ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਹਰਮਨ ਪਿਆਰੇ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਪੰਜਾਬ ਦੇ ਅੰਦਰ ਉਹ ਕ੍ਰਾਂਤੀ ਛੇੜਤੀ ਜਿਹੜੀ ਯੋਗ ਨਸ਼ਿਆ ਵਿਰੁੱਧ ਜੋ ਪ੍ਰੋਗਰਾਮ 1 ਮਾਰਚ 2025 ਤੋਂ ਪੰਜਾਬ ਦੀ ਸਰਕਾਰ ਨੇ ਸ਼ੁਰੂ ਕੀਤਾ ਹੈ ਅੱਜ ਅਸੀਂ 18 ਚਾਰ ਦੇ ਵਿੱਚ ਹੈ 18 ਚਾਰ ਨੂੰ ਅੱਜ ਮੰਡੀ ਗੋਵਿੰਦਗੜ ਹਲਕਾ ਮਲੋ ਵਿਖੇ ਇੱਕ ਬਹੁਤ ਵੱਡੀ ਅੱਜ ਮੈਰਾਥਨ ਆਰਗੇਨਾਈਜ਼ ਕਰਾਈ ਗਈ ਸੀ ਉਹਦੇ ਲਈ ਮੈਂ ਧੰਨਵਾਦ ਵੀ ਕਰਦਾ ਔਰ ਮੁਬਾਰਕਬਾਦ ਵੀ ਦਿੰਦਾ ਐ ਐਮਐਲਏ ਅਮਲੋ ਗੁਰਿੰਦਰ ਸਿੰਘ ਜੀ ਗੈੜੀ ਬੜਨ ਸਿੰਘ ਸਾਹਿਬ ਨੂੰ ਔਰ ਉਰੇ ਦੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰੈਸ ਜੀ ਨੂੰ ਡਿਪਟੀ ਕਮਿਸ਼ਨਰ ਸੋਨਾ ਠੰਡ ਜੀ ਔਰ ਐਸਐਸਪੀ ਸ਼ੁਭਮ ਅਗਰਵਾਲ ਜੀ ਜਿਨ੍ਹਾਂ ਨੇ ਅੱਜ ਉਪਰਾਧਾ ਕਰਕੇ ਬੜੀ ਮੈਸਿਵ ਲੈਵਲ ਦੀ ਬਹੁਤ ਵੱਡੇ ਲੈਵਲ ਦੀ ਉਰੇ ਮੈਰਾਥਨ ਕਰਾਈ ਹੈ ਮੈਰਾਥਨ ਦਾ ਥੀਮ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਯੁੱਧ ਨਸ਼ਿਆਂ ਵਿਰੁੱਧ ਇਹ ਮੈਰਾਥਨ ਦਾ ਥੀਮ ਸੀ ਜਿਹਦੇ ਵਿੱਚ ਸਾਰੇ ਬੱਚੇ ਬੱਚੀਆਂ ਨੇ ਸਕੂਲ ਦੇ ਬੱਚੇ ਬੱਚੀਆਂ ਨੇ ਯੁਵਾ ਵਰਗ ਨੇ ਔਰ ਸਾਡੇ ਬਜ਼ੁਰਗਾਂ ਨੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਚ ਕੋਈ ਮਤਲਬ 100 200 ਨਹੀਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹਿੱਸਾ ਲਿਆ ਔਰ ਇਹ ਜਿਹੜਾ ਪ੍ਰੋਗਰਾਮ ਸੀ ਇਹਨੂੰ ਬਹੁਤ ਵੱਡੇ ਲੈਵਲ ਦੇ ਉੱਤੇ ਇੱਕ ਬਾਤ ਵੱਡਾ ਮੈਸੇਜ ਦਿੱਤਾ ਕਿ ਜਿਹੜਾ ਨਸ਼ੇ ਦਾ ਕੋਡ ਹੈ ਇਹ ਨਸ਼ੇ ਦਾ ਕੋਡ ਹੈ ਜਿਹੜਾ ਇਹਨੂੰ ਖਤਮ ਕੀਤਾ ਜਾਵੇ ਔਰ ਦੂਸਰੀ ਗੱਲ ਅੱਜ ਉਹਰੇ ਸਾਡੇ ਪੰਜਾਬੀ ਫਿਲਮ ਇੰਡਸਟਰੀ ਦੇ ਸੈਲੀਬ੍ਰਿਟੀ ਵੀ ਪਹੁੰਚੇ ਕਰਮਜੀਤ ਅਨਮੋਲ ਪਾਜੀ ਬਿਨੂ ਢੋਲ ਜੀ ਦੇਵ ਖਰੋੜ ਜੀ ਤੇ ਇਹਨਾਂ ਨੇ ਵੀ ਪਹੁੰਚ ਕੇ ਅੱਜ ਇਸ ਮੈਰਾਥਨ ਦੇ ਵਿੱਚ ਬੱਚਿਆਂ ਨੂੰ ਚੰਗਾ ਸੁਨੇਹਾ ਦਿੱਤਾ ਕਿ ਜੇ ਇਹ ਇੱਕ ਸ਼ੁਰੂਆਤ ਹੋਈ ਹੈ ਨਵਿਕਲੀ ਸ਼ੁਰੂਆਤ ਕੀਤੀ ਗਈ ਹੈ ਇਹਦੀ ਕਾਮਯਾਬੀ ਨੂੰ ਦੇਖਦੇ ਹੋਏ ਅਸੀਂ ਹੁਣ ਹਰੇਕ ਕਨਸਟੀਟੂਐਂਸੀ ਦੇ ਵਿੱਚ ਸਮੇਂ-ਸਮੇਂ ਸੇ ਰਹਿੰਦੇ ਹੋਏ ਇਹ ਜਿਹੜੀ ਯੁੱਧ ਨਸ਼ਿਆ ਵਿਰੋਧੀ ਮੈਰਾਥਨ ਹੈ ਕਰਵਾਵਾਂਗੇ। ਕਹਿੰਦੇ ਆ ਹੋਰ ਕਿੱਥੇ ਵੀ ਹੋਣੀ ਹੈ ਬੈਣ। ਆ ਕਰਵਾਵਾਂਗੇ, ਦੱਸਿਆ ਤੁਹਾਨੂੰ ਕਰਵਾਵਾਂਗੇ। ਅੱਜ 18 April ਨੂੰ ਜਿਹੜਾ ਮੰਡੀ ਗੁਂਦਗੜ੍ਹ ਸ਼ਹਿਰ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਇੱਕ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਗਈ ਯੁੱਧ ਨਸ਼ਿਆਂ ਵਿਰੋਧ ਉਹਦੇ ਲਈ ਸਪੋਰਟ ਦਿਖਾਉਣ ਵਾਸਤੇ ਸਾਡੀ ਟੀਮ ਵੱਲੋਂ ਅੱਜ ਮੰਡੀ ਗੁਰਗੜ੍ਹ ਸ਼ਹਿਰ ਦੇ ਵਿੱਚ ਇੱਕ ਮਿਨੀ ਮੈਰਾਥਨ ਆਰਗナイਜ਼ ਕੀਤੀ ਗਈ ਹੈ ਤੇ ਬਹੁਤ ਹੀ ਕਾਮਯਾਬ ਮੈਰਾਥਨ ਹੋਈ ਹੈ ਜਿਸ ਵਿੱਚ ਹਜ਼ਾਰਾਂ ਬੰਦਿਆਂ ਨੇ ਪਾਰਟਿਸਪੇਟ ਕੀਤਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਮੰਡੀ ਗੁਰਗੜ੍ਹ ਨਿਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜੇ ਇੰਨੀ ਵੱਡੀ ਗਿਣਤੀ ਦੇ ਵਿੱਚ ਇਸ ਮੈਰਾਥਨ ਦੇ ਵਿੱਚ ਇਸ ਨੇਕ ਕੌਜ਼ ਨੂੰ ਸਪੋਰਟ ਦੇਣ ਵਾਸਤੇ ਪਾਰਟਿਸਪੇਟ ਕਰਨ ਆਏ ਇਹਦੇ ਨਾਲ ਸਾਡੀ ਸਰਕਾਰ ਦਾ ਸਾਡੇ ਪ੍ਰਸ਼ਾਸਨ ਦਾ ਖਾਸ ਤੌਰ ਤੇ ਸਾਡੇ ਪੁਲਿਸ ਪ੍ਰਸ਼ਾਸਨ ਦਾ ਹੌਸਲਾ ਵਧੂਗਾ ਕਿਉਂਕਿ ਲੋਕ ਜਿਹੜੇ ਅੱਜ ਇਸ ਮੈਰਾਥਨ ਦੇ ਵਿੱਚ ਪਾਰਟਿਸਿਪੇਟ ਕਰਨ ਆਏ ਨੇ ਉਹ ਮੰਡੀ ਫੁੱਲ ਕਰਦੇ ਅਤਰਾਸ ਪਾਰਟੀ ਲਾਈਨ ਸਾਰੀਆਂ ਪਾਰਟੀਆਂ ਨੇ ਵੱਡੇ ਪਾਰਟੀਵਾਦੀ ਛੱਡ ਕੇ ਆਏ ਨੇ ਇਹ ਆਪਣੇ ਆਪ ਚ ਇੱਕ ਵੱਡਾ ਸਬੂਤ ਹੈ ਕਿ ਜਿਹੜਾ ਇਹ ਨਸ਼ੇ ਦੇ ਵਿਰੁੱਧ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਮੁਹਿੰਮ ਛੇੜੀ ਹੈ ਉਹਦੇ ਲਈ ਉਹਨਾਂ ਨੂੰ ਪੂਰੇ ਸਮਾਜ ਦੇ ਵਿੱਚੋਂ ਸਹਿਯੋਗ ਮਿਲ ਰਿਹਾ ਹੈ ਤੇ ਇਹਦੇ ਨਾਲ ਨਾਲ ਮੈਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਮੰਡੀ ਕੋ ਗੱਡੀ ਟੀਮ ਹੈ ਜਿਨ੍ਹਾਂ ਨੇ ਇਹ ਇਵੈਂਟ ਕਾਮਯਾਬ ਬਣਾਉਣ ਲਈ ਦਿਨ ਰਾਤ ਬਿੰਦ ਕੀਤੀ ਮੈਂ ਉਹਨਾਂ ਦਾ ਵੀ ਸਾਡੇ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਸਪੈਸ਼ਲ ਤੌਰ ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਪਿੰਦਰ ਸਿੰਘ ਪ੍ਰਿੰਸ ਜੀ ਜਿਨ੍ਹਾਂ ਦਾ ਇਹ ਆਈਡੀਆ ਸੀਗਾ ਤੇ ਜਿਨ੍ਹਾਂ ਨੇ ਪਿਛਲੇ 2 ਹਫ਼ਤਿਆਂ ਤੋਂ ਬਿਨਾਂ ਸੁੱਤੇ ਪੂਰੀ ਮਿਹਨਤ ਦੇ ਨਾਲ ਇਸ ਇਵੈਂਟ ਨੂੰ ਕਾਮਯਾਬ ਬਣਾਉਣ ਲਈ ਮਿਹਨਤ ਕੀਤੀ ਜੀ ਭਾਈ ਜੀ ਕੋ ਫੋਟੋ ਚੈੱਕ ਕਰ ਦਿਓ ਜੀ ਹਾਂ ਆ ਨਾ ਬੋ ਬਹੁਤ ਬਹੁਤ ਜਾਈ ਸਭ ਨੂੰ ਦੋਸਤ ਸਿਹਰਾ ਬੱਸ ਤੁਸੀਂ ਸਾਡੇ ਨਾਲ ਨੇ ਜੀ ਦੇ ਵਿੱਚ ਬਹੁਤ ਬਹੁਤ ਜੀ ਜਗਤ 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 ਜ सारे जो धन्यवाद कर थैंक्यू सो मच थैंक्यू सोन ਐਸਪੀ ਡੀ ਸਾਹਿਬ ਯਾਦਵ ਸਾਹਿਬ ਸ਼ੁਰੂ ਤੋਂ ਹੀ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਇਸ ਵਾਰੀ ਬਹੁਤ ਸਹਿਯੋਗ ਰਿਹਾ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਸਾਡੇ ਡੀਐਸਪੀ ਸਾਹਿਬ ਉਹ ਵੀ ਅਥਲੀਟ ਨੇ ਆ ਉਹ ਵੀ ਦੋ ਤਿੰਨ ਦਿਨ ਤੋਂ ਸਾਡੇ ਨਾਲ ਪੂਰੀ ਇੱਥੇ ਡਿਊਟੀ ਨਿਭਾ ਰਹੇ ਨੇ ਉਹਨਾਂ ਦੇ ਬਹੁਤ ਧੰਨਵਾਦ ਸਾਡੇ ਐਸਐਚਓ ਸਾਹਿਬ ਤੇ ਹੋਰ ਵੀ ਜੋ ਜੀਓ ਸਾਹਿਬ ਨੇ ਜਿਹੜੇ ਵੀ ਸਾਰੇ ਸਾਡੇ ਸਾਥ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਜੀ ਜਿਵਾ ਜਿੱਥੇ ਪਹੁੰਚੇ ਮੁੱਖ ਮਹਿਮਾਨਾਂ ਦਾ ਸਵਾਗਤ ਕਰਦੇ ਨੇ ਨਨਕੋਸ ਦੇ ਪੱਧਰ ਸਦਾ ਹਰਪੇਸ ਇੰਟ੍ਰੀਸਿਟ ਫਤਰੀਨ ਗਾਦੋ ਜੀ ਉਹ ਮੈਂ ਗੁਜ਼ਾਰਿਸ਼ ਕਰਾਂ ਜਿਹੜੇ ਅੱਗੇ ਨੇ ਪਲੀਜ਼ ਚੇਅਰਸ ਤੇ ਬੈਠਣ ਦੀ ਕਿਰਪਾਲਤਾ ਕਰੋ ਕਿਉਂਕਿ ਪਿੱਛੇ ਬੱਚੇ ਹੀ ਬੈਠੇ ਨੇ ਡਿਸਪਲਿਨ ਦਾ ਪੂਰਾ ਖਿਆਲ ਰੱਖਿਆ ਜਾਵੇ ਜੀ ਮੈਂ ਗੁਜ਼ਾਰਿਸ਼ ਕਰਾਂਗਾ ਜੀ ਕੁਝ ਮਿੰਟਾਂ ਦੇ ਵਿੱਚ ਆਪਾਂ ਉਹ ਬੱਚਿਆਂ ਨੂੰ ਲਾਈਨ ਅਪ ਕਰਾ ਲਈਏ ਉਹ ਸਾਡੇ ਵਿੱਚ ਦਾ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਸ਼੍ਰੀ ਸੁਭਮ ਅਗਰਵਾਦੀ ਪਹੁੰਚੇ ਨੇ ਸੋ ਇਹਨਾਂ ਦਾ ਵੀ ਮਿਸਕਲ ਕੌਂਸਲ ਵੱਲੋਂ ਜੀ ਆਇਆਂ ਕੀਤਾ ਜਾਂਦਾ ਹੈ ਮੋਸਟ ਵੈਲਕਮ ਕਰਦੇ ਆ ਬਾਕੀ ਜਿਹਨੇ ਪਾਰਟਿਸਪੇਟਸ ਅੰਨੇ ਉਹ ਪਲੀਜ਼ ਲਾਈਨ ਤੇ ਪਹੁੰਚਣ ਦੀ ਕਿਰਪਾਤਾ ਕਰੋ ਇਸ ਗਰੁੱਪ ਦੇ ਸਾਹਮਣੇ ਜਿਵੇਂ ਵੀ ਤੁਹਾਨੂੰ ਆਫੀਸ਼ੀਅਲ ਸਰਵਾਂ ਸਮਝਾਣਗੇ ਮੈਰਾਥਨ ਜਦ ਸਟਾਰਟ ਹੋਏਗੀ ਮੈਰਾਥਨ ਦਾ ਇੱਕ ਬੀੜੇ ਵਾਲੀ ਵਧੀ ਚੱਲ ਰਹੀ ਹੈ ਜੀ ਇੱਕ ਸਗਾਲੀ ਬਲਾਓ ਜਾਂਦਾ ਕਿੰਨੇ ਵੀ